ਅੱਜ ਦਾ ਵੀਡੀਓ ਗਰੀਬ ਪਰਿਵਾਰ ਦੀ ਅਜਿਹੀ ਦਾਸਤਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਸ ਵੀਡੀਓ ਦੇ ਜ਼ਰੀਏ ਸੰਯੋਗ ਦੀ ਮੰਗ ਮੈਂ ਪਹਿਲਾਂ ਹੀ ਕਰ ਦਿੰਦਾ ਹੈਗਾ, ਜਿੰਨੇ ਸਮਾਜ ਸੇਵੀ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਕਿਉਂਕਿ ਇੱਥੇ ਸੰਯੋਗ ਕਰਨਾ ਬਣਦਾ ਹੈ, ਕਿਉਂਕਿ ਜਿਹੜੇ ਹਾਲਾਤ ਹੁਣ ਮੈਂ ਦਿਖਾਉਣ ਲੱਗਾ, ਇੱਕ ਪਰਿਵਾਰ ਦੇ ਹਾਲਾਤ ਦੇਖ ਕੇ ਤੁਸੀਂ ਵੀ ਅੱਖਾਂ ਨਮ ਹੋ ਜਾਣੀਆਂ, ਪਰ ਇੱਥੇ ਮਦਦ ਦੀ ਲੋੜ ਤੁਹਾਡੀ ਪੈਣੀ ਹੈਗੀ ਹੈ ਜਿੰਨੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ। ਅਮ ਪਿੰਡ ਗੋਲੂਕਾ ਮੋੜ ਦੇ ਬਾਜੀਗਰ ਬਸਤੀ ਦੇ ਵਿੱਚ ਮੌਜੂਦ ਹੈਗਾ ਪੂਰਨ ਸਿੰਘ ਦੇ ਘਰ। ਅ, ਪੂਰਨ ਘਰ ਦੇ ਵਿੱਚ ਹੈ। ਪੂਰਨ ਇੱਕ ਬਿਮਾਰੀ ਤੋਂ ਜੂਝ ਰਿਹਾ, ਸ਼ੂਗਰ ਦੇ ਕਾਰਨ ਪੂਰਨ ਦੀ ਲੱਤ ਵੀ ਕੱਟੀ ਜਾ ਚੁੱਕੀ ਹੈ। ਪਰ ਜਿਹੜੀ ਬਾਈ ਮਾਰਚ ਆ ਰਹੀ ਹੈ, ਇਸ ਬਾਈ ਮਾਰਚ ਨੂੰ ਪੂਰਨ ਦੀਆਂ ਦੋ ਧੀਆਂ ਦਾ ਆਨੰਦ ਕਾਰਜ ਹੋਣਾ ਹੈ। ਉਸ ਆਨੰਦ ਕਾਰਜ ਲਈ ਪੂਰਨ ਦੇ ਘਰ ਦੇ ਵਿੱਚ ਪੈਸੇ ਨਹੀਂ ਹੈਗੇ, ਉਹਨਾਂ ਬੱਚਿਆਂ ਦੇ ਵਿਆਹ ਦੇ ਲਈ ਪੈਸੇ ਨਹੀਂ ਹੈਗੇ, ਕਿਉਂਕਿ ਪੂਰਨ ਲੱਤ ਕੱਟਣ ਕਾਰਨ ਅ, ਮੰਜੇ ਤੇ ਹੀ ਪਿਆ ਹੈਗਾ, ਪੂਰਨ ਚੱਲ ਫਿਰ ਨਹੀਂ ਸਕਦਾ। ਹਾਲਾਤ ਤੁਹਾਨੂੰ ਜਿਹੜੇ ਉਹ ਦਿਖਾ ਦਿੰਦੇ ਹੈਗੇ ਆ। ਇੱਕ ਲੱਤ ਵੀ ਕੱਟੀ ਜਾ ਚੁੱਕੀ ਹੈ, ਪਰ ਬੱਚਿਆਂ ਦਾ ਆਨੰਦ ਕਾਰਜ ਕਰੇ ਤਾਂ ਕਰੇ ਕਿਵੇਂ? ਗੱਲਬਾਤ ਕਰ ਲੈਂਦੇ ਹੈਗੇ ਆ। ਅ, ਪੂਰਨ ਜੀ, ਕਿਵੇਂ ਤੁਹਾਡੇ ਸਾਰੀ ਲੱਤ ਕੱਟੀ ਗਈ, ਕੀ ਹੋਇਆ ਸੀ?
ਇਹ ਸ਼ੂਗਰ ਹੋਈ ਹੈ।
ਜੀ।
ਸ਼ੂਗਰ ਕਰਕੇ ਤੇ ਫਿਰ ਲੱਤ ਕੱਟੀ ਗਈ। ਉਹ ਅੱਗੇ ਅੱਗੇ ਰੇਸ਼ਾ ਚੱਲ ਗਿਆ, ਉਹਨਾਂ ਲੱਤ ਕਟਾ ਦਿੱਤੀ।
ਹੂੰ ਅ, ਕੀ ਕਮਾਈ ਦਾ ਸਾਧਨ ਕੀ ਹੈਗਾ ਤੇਰੇ ਕੋਲ?
ਮੇਰਾ ਰ- ਮਿਹਨਤ ਹੀ ਹੈ ਜੀ।
ਮਿਹਨਤ, ਹੁਣ ਮਿਹਨਤ ਕਿਵੇਂ ਮਿਹਨਤ ਹੁੰਦੀ?
ਹੁਣ ਹੈ ਨਹੀਂ ਜੀ, ਹੁਣ ਤੇ ਇਕੱਲਾ ਘਰੇ ਹੀ ਪਿਆ।
ਅੱਛਾ, ਤੇ ਕੀ ਬੱਚਿਆਂ ਦਾ ਆਨੰਦ ਕਾਰਜ ਰੱਖਿਆ ਹੋਇਆ ਹੈ, ਵਿਆਹ ਕਰਨਾ ਹੈ, ਬਾਈ ਤਰੀਕ ਦੀ ਡੇਟ ਹੈ
ਹੋਰ ਬਾਈ ਤਰੀਕ ਦੀ ਡੇਟ ਹੈ ਜੀ।
ਜੀ।
ਗਰੀਬ ਬੰਦੇ ਆ ਤੇ ਆਨੰਦ ਕਾਰਜ ਕਰਨਾ ਹੈ, ਕੋਈ ਪੈਸਾ ਹੈ ਨਹੀਂ ਸਾਡੇ ਕੋਲ।
ਹੂੰ
ਜੇ ਸੰਦੋਸ਼ ਦੇ ਸਕਦੇ ਨੇ ਦੇ ਦਿਓ ਸਾਰੀ ਦੁਨੀਆ ਹੀ। ਮੈਂ ਸਾਰੀ ਪਬਲਿਕ ਨੂੰ ਕਹਿੰਦਾ।
ਅੱਛਾ, ਅ, ਕੋਈ ਘਰ ਦੇ ਵਿੱਚ ਪੈਸਾ ਨਹੀਂ ਹੈ ਉਸ ਆਨੰਦ ਕਾਰਜ ਦੇ ਲਈ, ਵਿਆਹ ਰੱਖਿਆ ਹੋਇਆ, ਮੁਕੱਰਰ ਕੀਤਾ ਹੋਇਆ, ਤੁਹਾਨੂੰ ਬਿਮਾਰੀ ਨੇ ਖਿੱਚ ਲਿਆ।
ਹਾਂਜੀ। ਹਾਂਜੀ, ਖਿੱਚ ਲਿਆ ਜੀ।
ਹੂੰ
ਤੇ ਆਨੰਦ ਕਾਰਜ ਪੂਰੇ ਹੋ ਜਾਣ ਤੇ ਸ- ਮੈਂ ਨਹਾਤਾ ਧੋਤਾ ਹੋ ਜਾਵਾਂ। ਲੱਤ ਵੀ ਕੱਟੀ ਹੈ ਮੇਰੀ ਜੀ।
ਹੂੰ, ਕੀ ਮੰਗ ਕਰਦਾ ਹੈਗਾ ਲੋਕ ਵੀਡੀਓ ਨੂੰ ਦੇਖ ਰਹੇ?
ਮੰਗ ਇਹ ਕਹਿਣਾ ਵੀ ਕੋਈ ਜੋ ਮਰਜ਼ੀ ਦਾਨ ਦੇਣ ਹੈਂ ਦੇ ਸਕਦੇ ਨੇ।
ਹੂੰ ਹਾਂ, ਬਿਲਕੁਲ ਜੀ। ਪੂਰਨ ਦੇ ਬੋਲ ਜਿਹੜੇ ਆ ਉਹ ਤੁਸੀਂ ਸੁਣ ਲਏ ਹੈਗੇ ਆ। ਪੂਰਨ ਦਾ ਘਰ ਦੇ ਹਾਲਾਤ ਜਿਹੜੇ ਉਹ ਵੀ ਦਿਖਾਉਂਦੇ। ਇੱਕ ਕਮਰਾ ਹੈਗਾ, ਇੱਕ ਕਮਰੇ ਦੇ ਵਿੱਚ ਹੀ ਜੀਵਨ ਬਸਰ ਕਰ ਰਿਹਾ ਹੈਗਾ ਇਹ ਪਰਿਵਾਰ, ਪਰ ਬੱਚਿਆਂ ਨੂੰ ਅਸੀਂ ਦਿਖਾ ਨਹੀਂ ਰਹੇ ਹੈਗੇ ਅ, ਵੀਡੀਓ ਦੇ ਵਿੱਚ। ਦੋ ਬੱਚਿਆਂ ਦੇ ਆਨੰਦ ਕਾਰਜ ਹੈਗੇ ਆ। ਪਿੰਡ ਦੇ ਸਰਪੰਚ ਮੌਜੂਦ ਹੈਗੇ ਆ ਇੱਥੇ, ਅ, ਗੱਲਬਾਤ ਕਰ ਲੈਂਦੇ ਆ। ਹਾਂ ਸਰਪੰਚ ਸਾਹਿਬ, ਅ, ਕੀ ਹਾਲਾਤ ਨੇ ਪਰਿਵਾਰ ਦੇ?
ਇਸ ਘਰ ਦੇ ਹਾਲਾਤ ਬਹੁਤ ਮਾੜੇ ਨੇ ਜੀ।
ਹੂੰ
ਇਹ ਮੰਨ ਕੇ ਇਹਨਾਂ ਦੇ ਘਰ 'ਚ ਕਮਾਈ ਦਾ ਕੋਈ ਸਾਧਨ ਨਹੀਂ ਹੈ। ਮੈਂ ਚਾਹੁੰਦਾ ਵੀ ਜੋ ਸਾਡੀ ਪੰਚਾਇਤ ਵੱਲੋਂ ਹੋਈ ਮਦਦ ਅਸੀਂ ਕਰਾਂਗੇ ਜੀ। ਬਾਕੀ ਜੋ ਵੀ ਚਾਹੁੰਦਾ ਇਹਨਾਂ ਦੀ ਮਦਦ ਕਰ ਸਕਦਾ ਜੀ।
ਸਮਾਜ ਸੇਵੀਆਂ ਨੂੰ ਅਪੀਲ ਕਰ।
ਹਾਂਜੀ, ਸਮਾਜ ਸੇਵੀਆਂ ਨੂੰ ਅਪੀਲ ਕਰਨਾ ਜੀ।
ਬਾਈ ਤਰੀਕ, ਬਾਈ ਮਾਰਚ, ਬਾਈ ਮਾਰਚ ਦਾ ਵਿਆਹ, ਅ, ਬਾਈ ਮਾਰਚ ਦੀ ਵਿਆਹ ਹੈਗਾ।
ਬਾਈ ਬਾਈ ਮਾਰਚ ਦਾ ਵਿਆਹ ਹੈ ਜੀ। ਹਾਂਜੀ।
ਪਿੰਡ ਦੇ ਸਰਪੰਚ ਦੇ ਵੱਲੋਂ ਵੀ ਅ, ਸੰਯੋਗ ਦੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਹੈ। ਕੁਝ ਸਮਾਜ ਸੇਵੀਆਂ ਨਾਲ ਅ, ਰਾਬਤਾ ਜਿਹੜਾ ਹੈ ਅਸੀਂ ਵੀ ਕਰਾਂਗੇ, ਇਸ ਵੀਡੀਓ ਦੇ ਜ਼ਰੀਏ ਵੀ ਰਾਬਤਾ ਕਰਾਂਗੇ ਤੇ ਇਸ ਵੀਡੀਓ ਤੋਂ ਇਲਾਵਾ ਅ, ਮੰਗ ਜਿਹੜੀ ਹੈਗੀ ਹੈ ਅਸੀਂ ਅ, ਇਸ ਵੀਡੀਓ ਜ਼ਰੀਏ ਕਰਦੇ ਹੈਗੇ ਆ, ਕਿਉਂਕਿ ਉਹਨਾਂ ਬੱਚਿਆਂ ਦਾ ਆਨੰਦ ਕਾਰਜ ਹੋ ਸਕੇ। ਆਨੰਦ ਕਾਰਜ ਕਰਨਾ ਕੰਨਿਆਦਾਨ, ਕੰਨਿਆਦਾਨ ਕਿਹਾ ਜਾਂਦਾ ਹੈਗਾ ਤੇ ਇਹ ਕੰਨਿਆਦਾਨ ਤੁਸੀਂ ਕਰ ਸਕਦੇ ਹੋ ਜਿੰਨਾ ਤੁਹਾਡਾ ਸੰਯੋਗ ਹੈਗਾ। ਅ, ਤੁਸੀਂ ਇਹਨਾਂ ਦਾ ਕੋਈ ਗੂਗਲ ਪੇ ਨੰਬਰ ਵਗੈਰਾ ਹੈ?
ਇਹਨਾਂ ਦਾ ਜੀ ਗੂਗਲ ਗੂਗਲ ਪੇ ਨੰਬਰ ਅਠਾਨਵੇਂ ਇੱਕ ਸੌ ਚਾਲੀ ਉਣੰਜਾ ਤਿੰਨ ਤਰਵੰਜਾ ਜੀ।
ਹੂੰ ਅਠਾਨਵੇਂ ਚਾਲੀ ਉਣੰਜਾ ਤਿੰਨ ਤਰਵੰਜਾ, ਉੱਥੇ ਗੂਗਲ ਪੇ ਚੱਲ ਰਿਹਾ।
ਤਿੰਨ ਤਰਵੰਜਾ ਜੀ, ਹਾਂਜੀ ਹਾਂਜੀ ਹਾਂਜੀ।
ਨੰਬਰ ਵੀ ਅਸੀਂ ਦੇ ਦਿੱਤਾ ਹੈਗਾ ਇਹਦਾ, ਪਰ ਜਿਹੜੇ ਲੋਕ ਰਾਸ਼ਨ ਸਮੱਗਰੀ ਜਾਂ ਹੋਰ ਸਮਾਨ ਦੇਣਾ ਚਾਹੁੰਦੇ ਹੈਗੇ ਇਹਨਾਂ ਬੱਚਿਆਂ ਦੇ, ਦੋ ਬੱਚਿਆਂ ਦਾ ਮੈਰਿਜ ਹੈਗੀ ਜਿਹੜੀ ਬਾਈ ਮਾਰਚ ਨੂੰ, ਉਹ ਕੰਨਿਆਦਾਨ ਅ, ਕਰ ਸਕਦੇ ਹੈਗੇ ਆ। ਤੇ ਅੱਜ ਇਸ ਪਰਿਵਾਰ ਦਾ ਵਿੱਚ ਇਹ ਵੀਡੀਓ ਕਰਨ ਦਾ ਮਕਸਦ ਇਹ ਸੀ ਵੀ ਇਹਨਾਂ ਬੱਚਿਆਂ ਦਾ ਕੰਨਿਆਦਾਨ ਹੋ ਸਕੇ। ਇਹਨਾਂ ਬੱਚਿਆਂ ਦੇ ਕੰਨਿਆਦਾਨ ਦੇ ਲਈ ਤੁਸੀਂ ਅੱਗੇ ਵੱਧ ਕੇ ਆ ਜਾਓ ਇਸ ਵੀਡੀਓ ਦੇ ਜ਼ਰੀਏ ਤੇ ਸਮਾਜ ਸੇਵੀਆਂ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ ਨੇ, ਸਭ ਦੇ ਅੱਗੇ ਜਿਹੜੀ ਸਾਡੀ ਅਪੀਲ ਹੈਗੀ ਹੈ, ਜੇਕਰ ਤੁਸੀਂ ਇਸ ਪਰਿਵਾਰ ਦੇ ਵਿੱਚ ਆ ਕੇ ਇਹਨਾਂ ਪਰਿਵਾਰਾਂ ਦੀ ਮਦਦ ਕਰਦੇ ਹੋ ਤਾਂ ਤੁਹਾਡਾ ਵੀਡੀਓ ਫਿਰ ਦਿਖਾਇਆ ਜਾਊਗਾ ਕਿ ਇਹਨਾਂ ਬੱਚਿਆਂ ਦੇ ਅ, ਦੀ ਸੰਯੋਗ ਜਿਹੜਾ ਹੈ ਉਹ ਹੋ ਰਿਹਾ। ਤੇ ਇਹਨਾਂ ਬੱਚਿਆਂ ਦਾ ਸੰਯੋਗ ਤਾਂ ਹੀ ਹੋ ਸਕਦਾ ਜੇਕਰ ਤੁਸੀਂ ਚੱਲ ਕੇ ਆਉਂਦੇ ਹੈਗੇ ਹੋ, ਇਸ ਪਰਿਵਾਰ ਦੀ ਮਦਦ ਲਈ ਅੱਗੇ ਆਉਂਦੇ ਹੈਗੇ ਹੋ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਅ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਕਿਉਂਕਿ ਇਸ ਪਰਿਵਾਰ ਦੀ ਜਿਹੜੀ ਆ ਉਹ ਮਦਦ ਹੋ ਸਕੇ। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, ਗੋਲੂ ਕਾ ਮੋੜ।